ਮੈਨੂੰ ਇਹ ਜੋ ਪਤਾ ਲੱਗ ਰਿਹਾ ਹੈ ਕਿ ਇੱਕ ਮਨਿਸਟਰ ਦੀ ਪੁਲਕਾਰ ਸਿੰਘ ਦੀ ਇੱਕ ਹੋਰ ਵੀਡੀਓ ਕਿੰਦੇ ਕੋਈ ਅਚਲੇਲ ਵੀਡੀਓ ਦੀ ਸਾਹਮਣੇ ਆਈ ਹੈ ਉਸ ਤੋਂ ਪਹਿਲਾਂ ਮੈਂ ਵੀ ਗਵਰਨਰ ਸਾਹਿਬ ਨੂੰ ਇੱਕ ਵੀਡੀਓ ਦੇ ਕੇ ਆਇਆ ਥਾ ਔਰ ਇਹ ਵੀਡੀਓ ਇਸ ਲਈ ਵੀ ਦੇਖ ਕੇ ਆਇਆ ਸੀਗਾ ਕਿਉਂਕਿ ਅ ਪਬਲਿਕ ਆਫਿਸ 'ਚ ਬੈਠੇ ਜੇ ਮਿਨਿਸਟਰ ਸਹਿਬਾਨ ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਨੇ ਹੁੰਦੇ ਆ ਪਬਲਿਕ ਟੀਲਿੰਗ 'ਚ ਬੈਠਣਾ ਹੁੰਦਾ ਜਿਨ੍ਹਾਂ ਕੋਲ ਪੰਜਾਬ ਦੀਆਂ ਧੀਆਂ ਪੈਣਾ ਹੋਰ ਲੋਕ ਕੰਮ ਕਰਾਉਣ ਆਉਂਦੇ ਨੇ ਤੇ ਜੇ ਉਹਨਾਂ ਦੀਆਂ ਇਹ ਜੀਆਂ ਅਚਲੀਲ ਹਰਕਤਾਂ ਹੋਣ ਗਿਆ ਜੇ ਉਹਨਾਂ ਦੇ ਕਾਰਨਾਮੇ ਮਾੜੇ ਹੋਣਗੇ ਤੇ ਉਹ ਦੇ ਡੋਨਟ ਹੈਵ ਰਿਸਪੈਕਟ ਫॉर ਔਮਨ ਉਹ یہاں ਪੈਣਾ ਦਾ ਸਤਕਾਰ ਨਹੀਂ ਕਰ ਸਕਦੇ ਔਰ ਮਾੜੀ ਸੋਚ ਔਰ ਮਾੜੀ ਅੱਖ ਰੱਖਦੇ ਨੇ ਮੇਰਾ ਇਹ ਮੰਨਣਾ ਸੀਗਾ ਕਿ ਇਹ ਜੇ ਲੋਕ ਨਾ ਕੈਬਨਿਟ 'ਚ ਹੋਣੇ ਚਾਹੀਦੇ ਔਰ ਨਾ ਹੀ ਇਹ ਜੇ ਲੋਕ ਸਰਕਾਰਾਂ 'ਚ ਹੋਣੇ ਚਾਹੀਦੇ ਫਾਰਮਰ ਪ੍ਰਾਈਮ ਮਿਨਿਸਟਰ ਦੇਵੇ ਗੋਡੇ ਦੇ ਮੁੰਡੇ ਦਾ ਵੀ ਬੜਾ ਰੋਲਾ ਪਿਆ ਉਹਦੇ ਤੇ ਕੇਸ ਰਜਿਸਟਰ ਹੋਇਆ ਉਹ ਬਾਹਰ ਪਜ ਗਿਆ ਮਗਰ ਬਦਲਾਵ ਦੀ ਸਰਕਾਰ ਦੇ ਹਾਲਾਤ ਵੇਖੋ ਕਿ ਹਲੇ ਵੀ ਉਹਨੂੰ ਪੂਲ ਪ੍ਰੋਟੈਕਸ਼ਨ ਭਗਵੰਤ ਮਾਨ ਦੇ ਰਿਹਾ ਔਰ ਉਹਦਾ ਕਾਰਨ ਸਿਰਫ ਇਹ ਹੈ ਲੋਕੋ ਪੰਜਾਬ ਦੇਆਂ ਨੂੰ ਮੈਂ ਦੱਸਣਾ ਚਾਹੁੰਨਾ ਕਿਉਂਕਿ ਇਹ ਮਿਨਿਸਟਰ ਆਮ ਆਦਮੀ ਪਾਰਟੀ ਨੂੰ ਬੜੇ ਵੱਡੇ ਪੱਧਰ ਤੇ ਲੋਕਲ ਬਾਡੀਜ਼ ਮਹਿਕਮਾ ਤੇ ਹੋਰਾਂ ਤੋਂ ਫੰਡਿੰਗ ਕਰਦਾ ਹੈ ਇਹਨਾਂ ਦਾ ਪੈਸੇ ਬਣਾਉਣ ਦਾ ਇੱਕ ਸਾਧਨ ਬਣਿਆ ਇਹਨਾਂ ਨੂੰ ਇਹ ਆ ਕਿ ਸਾਡੇ ਪੈਸੇ ਆਉਂਦੇ ਰਹਿਣ ਅਸੀਂ ਠੱਗੀ ਠੋਰੀਆਂ ਮਾਰਦੇ ਰਹੀਏ ਕੋਈ ਨਾ ਜਿਹੇਜਾ ਕੋਈ ਕੰਮ ਕਰੀ ਜਾਂਦਾ ਤੇ ਕਰੀ ਜਾਂਦੇ ਉਹ ਸਾਨੂੰ ਕੋਈ ਫਰਕ ਨਹੀਂ ਨਗਰ ਕੀ ਪੰਜਾਬ ਦੇ ਲੋਕ ਇਸ ਗੱਲ ਨੂੰ ਟੋਲਰੇਟ ਕਰਨਗੇ ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ when the chief minister the of the character ਢਿੱਲਾ ਹੋਵੇ ਕਰੈਕਟਰਲੈਸ ਬੰਦਾ ਹੋਵੇ ਉਸ ਤੋਂ ਆਸ ਰੱਖਣੀ ਕਿ ਉਹ ਦੂਜੇ ਕੈਰੈਕਟਰਲੈਸ ਬੰਦੇ ਦੇ ਖਿਲਾਫ ਐਕਸ਼ਨ ਲੈ ਲੂਗਾ ਆਈ ਥਿੰਕ ਅਸੀਂ ਪੰਜਾਬੀਆਂ ਪੰਜਾਬੀਆਂ ਨੂੰ ਭੁਲੇਖਾ ਘਟਾਰੂ ਚੱਕ ਦੀ ਵੀਡੀਓ ਪਹਿਲਾਂ ਆਈ ਇੱਕ ਕੰਪਲੇਨਟ ਸਾਹਮਣੇ ਆਇਆ ਉਸ ਕੰਪਲੇਨਟ ਦਾ ਅ ਸ਼ਿਕਾਇਤ ਉਹਨੇ ਕੀਤੀ ਮਗਰ ਜਿਹੜੀ ਐਸਆਈਟੀ ਬਣੀ ਉਹ ਉਹਨਾਂ ਚੇਤੇ ਅਫਸਰਾ ਦੀ ਬਣੀ ਭਗਵੰਤਮਾਨ ਦੇ ਜਿਹੜੇ ਉਹਨਾਂ ਦੀਆਂ ਆਈਜ਼ ਐਂਡ ਈਅਰਜ਼ ਨੇ ਔਰ ਅਖੀਰ ਚ ਉਹ ਕੰਪਲੇਨੈਂਟ ਨੂੰ ਹੀ ਦਬਾਤਾ ਉਹਨਾਂ ਨੇ ਮਗਰ ਫੈਕਟ ਆਫ ਦਾ ਮੈਟਰ ਇਜ਼ ਕਿ ਕਿਸੇ ਨੂੰ ਨੌਕਰੀ ਦਾ ਝਾਸਾ ਦੇ ਕੇ ਇਹ ਦੋਵੇਂ ਕੇਸਾਂ ਚ ਕਹਿੰਦੇ ਨੌਕਰੀ ਦਾ ਝਾਸਾ ਫੇਵਰ ਫੇਵਰੇਟਿਜ਼ਮ ਦੇ ਕੇ ਇਹ ਜੀ ਹਰਕਤਾਂ ਹੋ ਰਹੀਆਂ ਨੇ ਉਸ ਨੌਜਵਾਨ ਇੱਕ ਦਲਿਤ ਭਰਾ ਇੱਕ ਨੌਜਵਾਨ ਜਿਹੜਾ ਨੌਕਰੀ ਨੂੰ ਤਰਸਦਾ ਸੀ ਉਸ ਕੇਸ 'ਚ ਵੀ ਕੇਸ਼ਵ ਨੂੰ ਇਨਸਾਫ ਨਹੀਂ ਮਿਲਿਆ ਔਰ ਕਟਾਰੂ ਚੱਕ ਅੱਜ ਵੀ ਔਰ ਬਲਕਾਰ ਸਿੰਘ ਅੱਜ ਵੀ ਸਰਕਾਰਾਂ ਚ ਬੈ ਕੇ ਆਪਣੀ ਪੋਜੀਸ਼ਨ ਮਿਸਯੂਜ਼ ਕਰ ਰਹੀ ਆ ਔਰ ਲੋਕਾਂ ਦਾ ਸਾਡੇ ਪੰਜਾਬ ਦੇ ਧੀਆ ਪੜਨਾ ਦਾ ਮੁੰਡਿਆਂ ਦਾ ਵੱਡੇ ਪੱਦਰ ਤੇ ਸ਼ੋਸ਼ਣ ਕਰ ਰਹੀ ਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ ਪੰਜਾਬੀਆਂ ਨੂੰ ਕਿ ਭਾਈ ਜਾਗੋ ਇਹ ਡੋਨਟ ਸਲੀਪ ਓਵਰ ਇਟ ਸੌਂਡ ਦਾ ਕੰਮ ਨਹੀਂ ਹੈ ਬਦਲਾਪ ਦੇ ਨੋਤੇ ਠੱਗੀ ਵੱਜ ਗਈ ਮਗਰ ਦੇਸ਼ ਦੇ ਲੋਕ ਜਾ ਕੇ ਇਹ ਹਿਮਾਚਲ ਗਏ 1% ਦੀ ਵੋਟ ਪਈ ਇਹ ਰਾਜਸਥਾਨ ਗਏ ਹੋਰ ਸੂਬਿਆਂ ਚ ਗਏ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਕਿਸੇ ਨੇ ਵੋਟ ਨਹੀਂ ਦਿੱਤੀ ਥੋੜੇ ਜੀ ਦੇ ਜੀ ਦੇ ਨਾਲ ਪਰਚੀ ਮਖਰੇਵੇ ਹੋਣਗੇ ਗੁੱਸੇ ਗਲੇ ਹੋਣਗੇ ਨਗਰ ਪੰਜਾਬ ਦੀ ਧਰਤੀ ਦਾ ਇਹ ਸ਼ਹੀਦਾ ਦੀ ਧਰਤੀ ਦਾ ਇਹ ਗੌਰਮਈ ਇਤਿਹਾਸ ਪੰਜਾਬੀਆਂ ਦਾ ਹੈ ਔਰ ਮੈਂ ਆਸ ਉਮੀਦ ਕਰਦਾ ਕਿ ਜੇ ਸਰਕਾਰਾਂ ਫੇਲ ਹੋ ਰਹੀਆਂ ਨੇ ਕਾਰਵਾਈ ਕਰਨ ਚ ਤੁਸੀਂ ਸਾਰੇ ਇਕੱਠੇ ਹੋ ਕੇ ਸਰਕਾਰ ਦੇ ਭਗਵੰਤ ਮਾਨ ਦੇ ਨਿਕੂ ਕੇਂਦਰੀਵਾਲ ਦੇ ਘਰ ਚ ਗੂਠ ਦੇ ਕੇ ਇਹਨਾਂ ਦੇ ਖਿਲਾਫ ਕਾਰਵਾਈ ਹੋਊਗੀ ਔਰ ਇਹਨਾਂ ਦੇ ਖਿਲਾਫ ਪਰਚਾ ਦਰਜ ਹੋਊਗਾ ਕਿਉਂਕਿ ਕਾਨੂੰਨ ਹਰੇਕ ਨੇ ਇੱਕਾ No one is above law ਕਾਨੂੰਨ ਤੋਂ ਉੱਤੋਂ ਕੋਈ ਨਹੀਂ ਇਸ ਆਸ ਤੇ ਇਸ ਉਮੀਦ ਨਾਲ ਮੈਂ ਗੱਡੀ 'ਚ ਜਾਂਦਾ ਲਾਈਵ ਹੋਇਆ ਆ ਅੱਜ ਕਰੂੰਗਾ ਉਮੀਦ ਕਰੂੰਗਾ ਕਿ ਤੁਸੀਂ ਸਾਰੇ ਤਗੜੇ ਹੋ ਕੇ ਇਹਨਾਂ ਦਾ ਘਰਾਓ ਕਰਕੇ ਇਹ ਜੇ ਲੋਕਾਂ ਨੂੰ ਘਰ ਵੀ ਬਿਟਾਵਾਂਗੇ ਤੇ ਜੇਲ੍ਹ ਵੀ ਪੇਜਾਂਗੇ